ਹਾਂਜੀ, ਕੀ ਹਾਲ ਚਾਲ ਮੇਰੇ ਦੋਸਤਾਂ ਦੇ? ਸਾਰਿਆਂ ਦੇ ਠੀਕ ਹੋਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ Babu Thind ਵੱਲੋਂ ਬਈ। ਆਪਾਂ ਅੱਜ ਵਾਹਵਾ ਦਿਨਾਂ ਬਾਅਦ ਫੇਰ ਵੀਡੀਓ ਚੜਾਉਣ ਲੱਗੇ ਹਾਂ। ਕੁਛ ਤਬੀਅਤ ਜੀ ਨਹੀਂ ਮੇਰੀ ਠੀਕ ਸੀਗੀ ਤੇ ਇਸ ਕਰਕੇ ਯਾਰ ਨਾ ਵੀਡੀਓ ਵੀਡੀਓ ਨਹੀਂ ਬਣਾਈ, ਤੇ ਅੱਜ ਲੱਗੇ ਸੀਗੇ। ਅੱਜ ਹਰਪਾਲ ਵੀ ਆਇਆ ਹੋਇਆ ਮੁੰਡਾ ਮੱਲੇਕਾਂ ਤੋਂ, ਹੋ ਰਿਹਾ ਆਪਣਾ ਛੋਟਾ ਭਰਾ, ਕੰਮ ਕਰਦਾ ਵੀਰੇ। ਇਹ ਜਾਲੀਆਂ, ਪਿੰਜਰੇ, ਡੋਲੀਆਂ, ਜਿਹੜੀਆਂ ਮਰਜ਼ੀ ਮੰਨ ਲਓ ਇਸ ਤੋਂ ਚੀਜ਼ ਲਓ। ਤੇ ਇਹ ਵਧੀਆ ਮੰਨ ਲਾ ਕਬੂਤਰ ਕਬੂਤਰਬਾਜੀ ਵਧੀਆ ਕਰਦਾ ਮੁੰਡਾ। ਤੇ ਅੱਜ ਨੈੱਟ ਆਪਣੇ ਪਹਿਲਾਂ ਲੱਗਾ ਸੀਗਾ, ਉਹ ਨੈੱਟ ਅੱਜ ਹੋ ਗਿਆ ਵਾ ਯਾਨੀ ਕਿ ਖਰਾਬ, ਸੜ ਸੁੜ ਗਿਆ ਸੀਗਾ। ਤੇ ਆਹ ਨਵਾਂ ਹੁਣ ਨੈੱਟ ਮੰਗਵਾਇਆ ਹੈ ਤੇ ਪਾਰਟਸ ਇਹਦੇ ਬਣਾਏ ਆਪਾਂ ਦੋ, ਠੀਕ ਆ। ਇੱਕ ਮੰਨ ਲਾ ਵੀਹ ਫੁੱਟ ਇੱਕ ਬੰਨੇ ਨੂੰ ਆ ਤੇ ਬਾਰਾਂ ਫੁੱਟ ਚੌੜਾਈ ਆ, ਵੀਹ ਬਾਈ ਬਾਰਾਂ ਦਾ ਹੈ। ਇੱਕ ਬੰਨੇ ਕਬੂਤਰੀਆਂ ਵਾਲੇ ਤੇ ਇੱਕ ਬੰਨੇ ਕਬੂਤਰਾਂ ਵਾਲਾ, ਪਰਲੇ ਬੰਨੇ ਕਬੂਤਰਾਂ ਵਾਲਿਆਂ ਦਾ ਕਰ ਦਾਂਗੇ। ਤੇ ਲੱਗੇ ਹੋਏ ਆ, ਪਾਈਪਾਂ ਪੂਪਾਂ ਬਣਾ ਲਈਆਂ ਨੇ ਤੇ ਹੁਣ ਲੱਗਾ ਭਰਾ। ਬਾਕੀ ਤੁਹਾਨੂੰ ਕਰਾਉਂਦੇ ਅੱਜ ਗੱਲਬਾਤ ਹਰਪਾਲ ਨਾਲ ਵੀ। ਹਰਪਾਲ ਵੀ ਲੱਗਾ ਹੋਇਆ ਪੂਰੇ ਜੋਰਾਂ ਸ਼ੋਰਾਂ ਦੇ ਕੰਮ 'ਤੇ। ਆਹ ਵੇਖੋ, ਪੂਰਾ ਲੱਗਾ ਦੇ ਤੇਰੇ ਦੀ ਲੈ ਤੇਰੇ ਦੀ ਕਰਨਾ। ਤੇ ਹੁਣ ਅਸੀਂ ਛਤਰੀਆਂ ਕਰਤੀਆਂ ਨਵੀਆਂ ਤਿਆਰ, ਕਿਉਂ ਦੂਸਰਿਆਂ ਦਾ ਆਸਰਾ ਛੱਡੀ ਦੀਆਂ ਤੇ ਕਬੂਤਰ ਛੇਤੀ ਬਹਿੰਦੇ ਨਹੀਂ। ਤੇ ਝਾਲਰਾਂ ਕਰਤੀਆਂ ਲੰਮੀਆਂ, ਛਤਰੀ ਬਦਲਤੀ ਆਪਾਂ, ਠੀਕ ਆ ਜੀ। ਆਹ ਛਤਰੀ ਕਰਤੀ ਆ। ਤੇ ਹਰਪਾਲ, ਛਤਰੀ ਕਿਵੇਂ ਬਣੀ ਆ ਭਰਾ?
ਸਿਰਾ ਸਿਰਾ ਬਾਈ।
ਹੈਂ?
ਬਹੁਤ ਵਧੀਆ, ਸੋਹਣੀ ਝਾਲਰ ਆ ਬਾਈ।
ਝਾਲਰਾਂ ਝੁਲਰਾਂ ਬਾਈ ਬਹੁਤ ਤਿਆਰ ਕੀਤੀਆਂ। ਤੇ ਬਾਕੀ ਬਾਈ ਕਾਲਾ ਬਾਈ ਆਪਣਾ, ਕੱਪੜੇ ਬਾਈ ਉਸ ਤੋਂ ਮੰਗਾਇਆ ਕਰੋ, kala pitho, ਠੀਕ ਆ। ਆਪਣਾ ਬਹੁਤ ਵਧੀਆ ਮਿੱਤਰ ਆ ਤੇ ਆਪਾਂ ਉਹਦਾ ਨੰਬਰ ਵੀ ਤੁਹਾਨੂੰ ਸੈਂਡ ਕਰਾਂਗੇ, ਲਾ ਦਾਂਗੇ ਐਤਕੀ। ਕੱਪੜੇ ਕੁਪੜੇ ਬਹੁਤ ਵਧੀਆ ਰੱਖਦਾ ਹੈ। ਬਾਕੀ ਆ ਵੇਖ ਲਓ ਵੀਰ, ਸਾਨੂੰ ਤਾਂ ਉਹ ਮਿਲੇ ਨਹੀਂ, ਉਹ ਕੀ ਕਹਿੰਦੇ ਹੁੰਦੇ ਆ ਹਵਾਈਆਂ ਜਿਹੀਆਂ, ਸਾਨੂੰ ਮੈਨੂੰ ਤਾਂ ਨਹੀਂ ਮਿਲੀਆਂ ਉਹ ਪਟਾਕੇ ਜੇ, ਮੈਂ ਤਾਂ ਆਹ ਲਿਆਂਦੇ ਆ ਵੀਰ। ਬਾਜ ਬਹੁਤ ਪੈਣ ਲੱਗ ਗਿਆ, ਆਹ ਦੇਖੋ ਗੁਰਦਾਸ ਨੂੰ ਕਹੀਦਾ ਐਂ ਕਰਕੇ ਬੁੰਡੀਆਂ ਜਿਹੀਆਂ ਜੋੜ ਕੇ ਦੋਵੇਂ ਇਕੱਠੇ ਠਾ ਤੇ ਚੱਲਦਾ ਫਿਰ ਪਟਾਕਾ ਦੇ ਤੇ। ਕੱਲ ਸਾਡਾ ਪਰਸੋਂ ਇੱਕ ਨੁਕਸਾਨ ਹੋ ਗਿਆ ਬਾਈ, ਕਬੂਤਰ ਸਾਡਾ ਗਿਆ ਲੈ ਬਾਜ। ਅਸੀਂ ਗਏ ਹੋਏ ਸੀ ਬਾਈ ਵਕੀਲ ਕੋਲ ਕਬੂਤਰ ਲੈਣ, ਤੇ ਬਾਕੀ ਤੁਹਾਨੂੰ ਕਰਾਉਂਦੇ ਆ ਸ਼ੌਂਕ ਸਾਡੇ ਕਬੂਤਰਾਂ ਦੇ, ਦਿਖਾਉਂਦੇ ਆ ਕਬੂਤਰ ਨਵੇਂ ਕੋਈ ਪੁਰਾਣੇ, ਬੱਚੇ ਬੁੱਚੇ ਹੁਣ ਲਾਈ ਜਾਂਦੇ ਆ। ਓਕੇ ਜੀ,
ਲਓ ਜੀ, ਕਰੋ ਸ਼ੌਂਕ ਕਬੂਤਰਾਂ ਦੇ।
ਲਓ ਵੀ ਸੱਜਣੋ, ਕਰੋ ਸ਼ੌਂਕ ਜੀ। ਖੱਟੀਆਂ ਅੱਖਾਂ ਦਾ ਪੱਠਾ ਬਣੀ ਜਾਂਦੇ ਆ ਬਈ ਇਹ, ਕਾਲੀ ਨੋਕ, ਬਹੁਤ ਸੋਹਣਾ ਉੱਡਦਾ ਬਈ। ਠੀਕ ਹੈ ਜੀ, ਆ ਲਓ ਜੀ। ਇਹ ਬਾਈ ਵਕੀਲ ਆ ਬਾਈ ਜੰਡ ਵਾਲੇ ਤੋਂ, ਉੱਥੋਂ ਆਏ ਹੋਏ ਆ ਬਈ ਰਾਜਨ ਵਾਲੇ ਆਪਣੇ ਘਰੇ ਕਬੂਤਰ, ਇਹ ਉਹਨਾਂ ਦਾ ਪੱਠਾ ਹੈ।
ਆਹ ਆਪਣੀ ਬੋਤਲ ਦੇ ਫਰਿੱਜ ਜੀ ਚੜੀ ਜੀ।
ਲਓ ਜੀ, ਕਰੋ ਸ਼ੌਂਕ ਜੀ। ਆ ਬਾਈ ਰੋਕ ਦਿੱਤਾ ਹੁਣ, ਬਾਜ ਪੈਣ ਲੱਗ ਗਿਆ, ਬਾਹਲਾ ਡਾਵਾ ਹੈ। ਇਹਦਾ ਭਾਈ ਜਿੱਤਿਆ ਸੀ ਬਾਈ ਮੱਟ, ਠੀਕ ਆ ਜੀ। ਤੇ ਇੱਕ ਇਹਨਾਂ ਦਾ ਭਾਈ ਜਿੱਤਿਆ ਸੀਗਾ ਪਿੰਡ ਆਦਨੀਆਂ। ਲੋ ਜੀ, ਆਹ ਕਬੂਤਰ ਆ ਜਿਹੜਾ ਬਾਈ, ਇਹਦਾ ਭਾਈ ਆਪਾਂ ਛੱਡਿਆ ਸੀ ਪਿੰਡ ਖਤਰਾਵਾਂ, ਲੱਥਾ ਨਹੀਂ ਸੀਗਾ, ਜਿੱਤਿਆ ਸੀ ਬਾਈ ਉਹ ਵੀ। ਆਹ ਬਾਈ ਕਬੂਤਰ ਆਪਣੇ ਕੋਲ ਆ, ਬਾਈ ਨੇ ਦਿੱਤੇ ਹੋਏ ਬਾਈ ਆਪਣੇ ਉਸਤਾਦ ਨੇ, ਮੋਰ ਵਾਲਾ ਕਬੂਤਰ, ਇਹ ਉਹਨਾਂ ਦਾ ਪੱਠਾ ਹੈ, ਬਹੁਤ ਚੰਗਾ ਉੱਡਦਾ ਵੀਰੇ। ਬਾਕੀ ਤੈਨੂੰ ਹੋਰ ਵੀ ਦੂਜੇ ਵੀ ਦਿਖਾਉਂਦੇ ਆ। ਲਾ ਗੁਰਦਾਸ ਇੱਧਰੋਂ ਵਿਖਾ ਬਈ, ਫੜਾਈ ਐਸ ਖੁੱਡੇ ਤੇ ਵੀ ਲਿਆ ਦੇ। ਬਾਕੀ ਹੋਰ ਵੀ ਕੋਈ ਗੱਲਬਾਤ ਕੋਈ ਭਰਾ ਕੋਈ ਆਪਦੀ ਦੱਸਣੀ ਚਾਹਵੇ, ਕੋਈ ਫਰਮਾਇਸ਼ ਕੋਈ ਕਰ ਸਕਦਾ ਹੈ, ਕੋਈ ਚੱਕਰ ਨਹੀਂ।
ਲਓ ਜੀ, ਆਪਣਾ ਕਾਲਾ ਚੀਨਾ ਕਬੂਤਰ ਜੀ ਬਹੁਤ ਉੱਡਦਾ ਜੀ ਕਬੂਤਰ ਇਹ ਵੀ।
ਬਾਕੀ ਆ ਕਰੋ ਗੱਲ।
ਇਹਨੂੰ ਹੁਣ ਇਹ ਵੀ ਬੱਚੇ ਹੁਣ ਡਾਈ ਦੇ ਆ ਇੱਕ ਤੇ ਬਾਜ ਪੈਣ ਲੱਗ ਗਿਆ। ਇੱਕ ਚਾਰ ਕੁ ਦਿਨ ਰੋਕਿਆ ਨਹੀਂ ਤੇ ਡਾਣਾ ਸੀ ਅੱਜ ਇਹਨੂੰ। ਤੇ ਇਹ ਆਪਣੇ ਬੱਚੇ ਵੀ ਕਬੂਤਰਾਂ ਬਹੁਤ ਉੱਡਦੇ ਆ। ਆ ਕਰੋ ਜੀ ਸ਼ੌਂਕ ਅੱਖ ਦਾ, ਕਾਲੀ ਨੋਕ, ਖੱਟੀਆਂ ਅੱਖਾਂ, ਕਾਲਾ ਚੀਨਾ, ਐਡੇ ਐਡੇ ਡੱਕੇ ਆ ਪੈਰਾਂ ਤੇ। ਇਹਨਾਂ ਦੇ ਅੱਜ ਤੱਕ ਜਿੰਨੇ ਵੀ ਭੈਣ ਭਾਈ ਸੀ ਕੋਈ ਨਹੀਂ ਰੁਕਿਆ। ਪਹਿਲਾ ਬੱਚਾ ਜਿਹੜਾ ਰੁਕ ਗਿਆ ਏ ਬਈ, ਛੱਡਦਿਆਂ ਹੀ ਭੱਜ ਜਾਂਦੇ ਸੀ। ਤੇ ਜੀ ਆਹ ਬੱਚੇ ਆ ਜੀ, ਬਾਕੀ ਆਹ ਦੇਖੋ ਜੀ, ਆਹ ਦੇਖੋ ਜੀ ਬਾਈ ਕੰਤੇ ਵਾਲਿਆਂ ਚੋਂ, ਆਹ ਜੀ ਬਾਈ ਵਾਲੇ ਕਬੂਤਰਾਂ ਚੋਂ ਆਹ ਜਿਹੜੇ ਆ ਜੀ ਬੱਚੇ। ਬਾਕੀ ਤੁਹਾਨੂੰ ਹੋਰ ਵੀ ਦਿਖਾਣੇ ਆ ਜੀ। ਆਹ ਜੀ ਆਪਣਾ ਡੱਬਾ ਕਬੂਤਰ ਹੈ ਜੀ, ਜਿਹੜਾ ਉਹਦਾ ਬੱਚਾ ਜੀ, ਜਿਹੜਾ ਆਪਣਾ ਡੱਬਾ ਕਬੂਤਰ ਬਾਜ਼ੀਆਂ ਜਿੱਤਿਆ ਆ, ਇਹ ਉਸ ਦਾ ਬੱਚਾ ਜੀ। ਆਹ ਦੇਖੋ ਜੀ, ਇਹੋ ਜਿਹਾ ਰੰਗ ਕੱਢਿਆ ਜੀ, ਖਟੀਆਂ ਅੱਖਾਂ, ਕਾਲੀ ਨੋਕ ਹੈ ਜੀ, ਪੂਛ ਚਿੱਟੀ ਹੈ ਜੀ ਜਮਾਂ, ਰੰਗ ਐਵੇਂ ਦਾ ਕੱਢਿਆ ਜੀ। ਤੇ ਬਾਕੀ ਜੀ ਆਹ ਦੇਖ ਲਓ ਜੀ, ਆਹ ਜੀ ਸਾਡੇ ਕਬੂਤਰ ਜਿਹੜੇ ਬਰਕੰਦੀ ਬਾਜੀ ਛੱਡੇ ਸੀ ਉਹਨਾਂ ਦਾ ਬੱਚਾ ਜੀ। ਉਹ ਰੋਕੇ ਸੀ ਕਬੂਤਰ, ਬਰਕੰਦੀ ਛੱਡੇ ਸੀ, ਉਹਨਾਂ ਦਾ ਬੱਚਾ ਜੀ। ਇਹ ਵੀ ਬਹੁਤ ਉੱਡਦਾ ਜੀ, ਖਟੀਆਂ ਅੱਖਾਂ ਜੀ, ਅੱਗੋਂ ਕਾਲੀ ਨੋਕ ਹੈ ਮੜੀ। ਦੇਖੋ ਜੀ, ਪੈਰਾਂ ਦਾ ਵੀ ਦਿਖਾ ਦਿਓ, ਬਹੁਤ ਚੰਗਾ ਜੀ। ਬਾਕੀ ਵੈਸੇ ਲਾਲ ਰੰਗ ਕਹਿੰਦੇ ਆ, ਲਾਉਣਾ ਨਹੀਂ ਚਾਹੀਦਾ, ਬਾਜ ਵਾਲਾ ਪੈਂਦਾ, ਬਾਕੀ ਤਾਂ ਕਰਕੇ ਹੀ ਰੋਕ ਲਏ ਇੱਕ ਵਾਰੀ। ਆ ਜੀ ਸ਼ਾਹ ਅੱਖਾਂ ਬੱਚਾ ਜੀ, ਮੀਰਾ ਵਾਲਿਆਂ ਚੋਂ ਜੀ, ਸ਼ਾਹ ਅੱਖਾਂ ਬੱਚਾ ਜੀ ਮੀਰਾ ਵਾਲਿਆਂ ਚੋਂ। ਇਹਦਾ ਟੂਸਾ ਕੀਤਾ ਜੀ ਲਾਲ, ਇਹ ਵੀ ਬੱਚਾ ਬਹੁਤ ਉੱਡਦਾ ਜੀ। ਬਾਕੀ ਆ ਬੱਚੇ ਹੀ ਰੱਖੇ ਆ, ਬਾਕੀ ਜਿੰਨੇ ਗਿੱਝ ਗਏ ਉਹ ਦੂਸਰੇ ਘਰੇ ਲੈ ਗਏ ਸੀ, ਉਧਰ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਬਾਕੀ ਅਗਲੇ ਖੁੱਡੇ ਆਪਾਂ ਆਏ ਆ ਜੀ ਆ ਦੂਸਰੇ ਘਰੇ ਹੁਣ, ਤੇ ਆਪਣੇ ਆ ਜਾਲ ਵਾਲੇ ਕਬੂਤਰਾਂ ਦਾ ਸ਼ੌਂਕ ਕਰਾਉਣ ਜੀ। ਆਹ ਵੇਖੋ ਜੀ ਕਬੂਤਰ ਆਪਣੇ ਵੱਡੇ, ਇਹ ਹਜ਼ਾਰ ਵਾਲੇ ਕਬੂਤਰ ਹੈ ਜੀ। ਇਹਨਾਂ ਦਾ ਬੱਚਾ ਆਪਣੇ ਕੋ ਪਿਛਲੇ ਤੋਂ ਪਿਛਲੇ ਸਾਲ ਪਹਿਲੇ ਪਹਿਲਾ ਬੱਚਾ ਇਹਨਾਂ ਦਾ ਹੀ ਬਾਜੀ ਛੱਡਿਆ ਸੀ, ਤੇ ਪਹਿਲੀ ਬਾਜੀ ਹੀ ਇਹਨੇ ਜਿਤਾਈ ਸੀ ਇਹਨਾਂ ਦੇ ਬੱਚੇ ਨੇ। ਦੋਵਾਂ 'ਚ ਵੰਡੀ ਗਈ ਸੀ, ਸਾਡਾ ਬਾਅਦ ਉੱਡਿਆ ਸੀ ਬੱਚਾ ਉਹਦਾ ਡੋਗਰਾਂ ਵਾਲੀ। ਇਹਨਾਂ ਦਾ ਬੱਚਾ ਸੀ ਬਹੁਤ ਸੋਹਣਾ ਉੱਡਿਆ ਜੀ। ਤੇ ਹੁਣ ਇਹਨਾਂ ਦੇ ਬੱਚੇ ਬੁੱਚੇ ਕਢਾਉਣ ਲਈ ਦੁਬਾਰਾ ਪਿਓਰ ਜੋੜੇ ਕਰ ਰੱਖੇ ਜੀ। ਆਹ ਦੇਖੋ ਜੀ, ਆਹ ਜੀ ਖਟੀਆਂ ਅੱਖਾਂ ਦੀ ਕਬੂਤਰੀ ਤੇ ਖਟੀਆਂ ਦੇ ਕਬੂਤਰ ਹੈ ਜੀ। ਠੀਕ ਹੈ ਜੀ, ਬਾਕੀ ਹੋਰ ਵੀ ਤੁਹਾਨੂੰ ਦਿਖਾਣੇ ਆ ਜੀ। ਆਹ ਦੇਖੋ ਜੀ, ਆਹ ਕਬੂਤਰਾਂ ਦਾ ਸ਼ੌਂਕ ਕਰੋ ਜੀ। ਆਹ ਜੀ ਆਪਾਂ ਗੱਖੂ ਬਾਈ ਮੰਗਣ ਵਾਲੇ ਦੇ ਗਏ ਜੀ। ਆਹ ਦੇਖੋ ਜੀ, ਸ਼ਾਹ ਅੱਖਾਂ ਕਬੂਤਰ, ਉਹਨਾਂ ਤੋਂ ਬਾਈਆਂ ਉੱਡੇ ਕਬੂਤਰ ਲਿਆਏ ਆ ਜੀ। ਇਹਦੇ ਨਾਲ ਕਬੂਤਰੀ ਆਇਆ ਜੀ, ਖਟੀਆਂ ਅੱਖਾਂ ਦੀ।
ਆਹ ਕਬੂਤਰੀ ਹੈ ਜੀ, ਕਰੋ ਸ਼ੌਂਕ ਜੀ। ਖਟੀਆਂ ਅੱਖਾਂ ਦੀ ਕਬੂਤਰੀ ਹੈ ਜੀ, ਪੂਰੀ ਬਣਤਰ ਬੁਣਤਰ ਦੀ ਘੈਂਟ ਹੈ ਜੀ, ਪੰਜਾਂ ਦੀ ਵੀ ਘੈਂਟ ਹੈ ਜੀ। ਇੱਕ ਆਹ ਜੋੜਾ ਲਿਆਈ ਸੀ ਬਾਈ ਕੋਲੋਂ, ਦੂਜਾ ਜੋੜਾ ਲਿਆਈ ਸੀ ਜੀ ਆਹ। ਕਰੋ ਜੀ ਇਹਨਾਂ ਦਾ ਵੀ ਸ਼ੌਂਕ। ਅੰਡੇ ਉਂਡੇ ਲਵਾ ਰੱਖੇ ਜੀ ਜਾਲਾਂ 'ਚ। ਆਹ ਜੀ ਕਬੂਤਰੀ, ਕਰੋ ਜੀ ਸ਼ੌਂਕ, ਟੀਰੀ ਕਬੂਤਰੀ ਹੈ ਜੀ। ਇਹਦੇ ਨਾਲ ਕਬੂਤਰ ਆਪਾਂ ਜੀ ਆਹ ਲਾਇਆ ਜੀ ਖਟੀਆਂ ਅੱਖਾਂ ਦਾ। ਕਰੋ ਜੀ ਆ ਸ਼ੌਂਕ ਆਪਣੇ ਕਬੂਤਰਾਂ ਦਾ। ਆਹ ਦੇਖੋ ਜੀ, ਆਹ ਲਾਇਆ ਜੀ ਇਹਦੇ ਨਾਲ ਖਟੀਆਂ ਅੱਖਾਂ ਦਾ ਕਬੂਤਰ ਜੀ, ਪੂਰਾ ਘੈਂਟ ਹੈ ਜੀ। ਪੱਲਾ ਦੇਖੋ ਜੀ ਕਬੂਤਰ ਦਾ, ਬਾਜ ਵਰਗਾ ਪੱਲਾ ਹੈ ਜੀ। ਬਣਤਰ ਦਾ ਵੀ ਕਬੂਤਰ ਬਹੁਤ ਚੰਗਾ ਜੀ। ਆਹ ਲਓ ਜੀ, ਅੱਗੇ ਜੀ ਆਹ ਆਪਣੇ ਆਪਦੇ ਮੇਨ ਜੋੜੇ ਘਰੇ ਵਾਲੇ ਕਾਂ ਜਿਹੜੇ ਬਾਜੀਆਂ ਬੂਜੀਆਂ ਛੱਡੇ ਸੀ। ਸ਼ਾਹ ਅੱਖਾਂ ਕਬੂਤਰ ਜੀ। ਲਓ ਜੀ, ਕਰੋ ਜੀ ਸ਼ੌਂਕ ਕਬੂਤਰ ਦਾ। ਫੁੱਲ ਬਣਤਰ ਦਾ ਵੀ ਬਹੁਤ ਚੰਗਾ ਕਬੂਤਰ ਹੈ ਜੀ। ਆਹ ਜੀ ਕਬੂਤਰੀ ਲਾਈ ਹੈ ਜੀ ਇਹਦੇ ਨਾਲ ਸ਼ਾਹ ਅੱਖੀ। ਆਹ ਜੀ ਕਰੋ ਸ਼ੌਂਕ, ਸ਼ਾਹ ਅੱਖੀ ਕਬੂਤਰੀ ਹੈ ਜੀ, ਪੰਜਾਂ ਦੀ ਦੇਖ ਲਓ ਜੀ। ਬਾਕੀ ਬਣਤਰ ਵੀ ਫੁੱਲ ਸਿਰਾ ਜੀ। ਬਾਕੀ ਅੱਗੇ ਆ ਜਾਂਦਾ ਜੀ ਆਪਣਾ ਰਾਜਨ ਵਾਲਾ ਜੋੜਾ ਜੀ, ਜਿਹਦਾ ਆਪਾਂ ਤੁਹਾਨੂੰ ਉਸ ਘਰੇ ਬੱਚਾ ਦਿਖਾਇਆ ਸੀ ਕਾਲੇ ਟੂਸੇ ਵਾਲਾ, ਬਾਈ ਵਕੀਲ ਤੋਂ ਆਏ ਸੀ। ਇਹਨਾਂ ਦਾ ਬੱਚਾ ਸੀ ਉਹ ਕਾਲੇ ਟੂਸੇ ਵਾਲਾ, ਖਟੀਆਂ ਅੱਖਾਂ ਦਾ। ਖਟੀਆਂ ਅੱਖਾਂ ਜੀ ਇਹਦੀਆਂ ਕਬੂਤਰੀ ਦੀਆਂ ਜੀ। ਆਹ ਲਿਆਏ ਆ ਜੀ ਬਾਈ ਵਕੀਲ ਕੋਲੋਂ ਰਾਜਨ ਵਾਲੇ, ਵੱਡੇ ਕਬੂਤਰ ਝਾੜ ਤੇ ਆਏ ਆ ਜੀ। ਤੇ ਇਹਦੇ ਨਾਲ ਕਬੂਤਰ ਲਾਇਆ ਜੀ ਆਹ ਕਬੂਤਰ, ਇਹਦੇ ਨਾਲ ਲਾਇਆ ਜੀ ਆਹ ਜਿਹੜਾ ਖਟੀਆਂ ਅੱਖਾਂ ਦਾ ਜੀ ਕਬੂਤਰ ਵੀ ਲਾਲ ਸਿਰਾ। ਕਰੋ ਜੀ ਸ਼ੌਂਕ, ਦੇਖੋ ਜੀ ਕਬੂਤਰ।
ਇਹਨਾਂ ਦਾ ਵੀ ਇੱਕ ਬੱਚਾ ਹੈਗਾ ਜੀ ਦੁਬਾਰਾ ਹੁਣ। ਤੇ ਬਾਕੀ ਜੀ ਗਾਂਹ ਚੱਲੀਏ, ਆਹ ਆਏ ਆ ਜੀ ਇਹਨਾਂ ਦੇ ਬੱਚੇ ਆ ਜੀ। ਇਹ ਆਏ ਆ ਜੀ ਬਾਈ ਬਾਈ ਕੰਤੇ ਬਾਈ ਕੋਲੋਂ ਇਹ ਜੋੜਾ ਆਇਆ ਜੀ। ਇਹਨਾਂ ਦੇ ਆਪਣੇ ਕੋਲ ਬਹੁਤ ਜ਼ਿਆਦਾ ਬੱਚੇ ਉੱਡੇ ਬਾਈ, ਆਪਣੇ ਬਾਈ ਉਸਤਾਦ ਦੇ ਉਸਤਾਦ ਕੋਲੋਂ ਆਏ ਆ ਜੀ, ਬਾਈ ਕਾਂਤੇ ਕੋਲੋਂ। ਆ ਜੋੜਾ ਜੀ, ਆ ਜੀ ਆ ਕਬੂਤਰ ਦੇਖੋ ਜੀ, ਚਿੱਟੀਆਂ ਅੱਖਾਂ ਦਾ ਜੀ। ਆ ਦੇਖੋ ਜੀ, ਚਿੱਟੀਆਂ ਅੱਖਾਂ ਦਾ ਕਬੂਤਰ ਜੀ। ਆਹ ਆਪਦੇ ਕਬੂਤਰਾਂ ਚੋਂ ਹੈ ਜੀ, ਗਾਂਹ ਰੋਕੇ ਸੀ ਪੱਠੇ। ਇਹ ਵੀ ਜੀ ਪਿਛਲੇ ਸਾਲ ਬਾਜ਼ੀਆਂ ਛੱਡੀਆਂ ਸੀ। ਇਹ ਬਾਜੀ ਉੱਡਿਆ ਹੋਇਆ ਕਬੂਤਰ ਹੈ ਜੀ, ਦੋ ਬਾਜ਼ੀਆਂ ਉੱਡਿਆ ਕਬੂਤਰ ਹੈ ਜੀ। ਕਾਲਾ ਟੂਸਾ ਸੀ ਇਹਦਾ ਤੇ ਲਾਲ ਸਿਰਾ ਕਬੂਤਰ ਸੀ ਇਹ। ਦੂਸਰ ਵੀ ਉੱਡਿਆ ਸੀ ਬਾਈ, ਉੱਥੇ ਵੀ ਜਿੱਤਿਆ ਏ। ਪਿੰਡ ਦਾ ਨਾਂ ਤਾਂ ਨਹੀਂ ਯਾਦ, ਬਾਜ਼ੀਆਂ ਤਾਂ ਬਹੁਤ ਛੱਡੀਆਂ ਸੀਗੀਆਂ। ਆਹ ਜੀ ਕਬੂਤਰ ਉੱਥੇ ਜਿੱਤਿਆ ਜੀ। ਆਹ ਕਬੂਤਰ ਲਾਇਆ ਜੀ, ਇੱਧਰ ਆਇਆ। ਆਹ ਕਬੂਤਰੀ ਹੈ ਜੀ, ਇਹਦੇ ਨਾਲ ਚਿੱਟੀਆਂ ਅੱਖਾਂ ਦੀ। ਇਹਦੇ ਕਰੋ ਜੀ ਪੱਲੇ ਚੈੱਕ। ਬਾਕੀ ਬਣਤਰ ਦੇਖੋ ਜੀ ਕਬੂਤਰੀ ਦੀ, ਚਿੱਟੀਆਂ ਅੱਖਾਂ ਦੀ ਹੈ ਜੀ, ਕਾਲੀ ਨੋਕ ਦੀ। ਆਹ ਉਹ ਜੋੜਾ ਜੀ ਜਿਨ੍ਹਾਂ ਦਾ ਤੁਹਾਨੂੰ ਉਧਰ ਜੀ ਬੱਚਾ ਦਿਖਾਇਆ ਆਪਾਂ ਉਸ ਘਰੇ, ਮੋਰ ਵਾਲਾ ਜੀ, ਜਿਹੜਾ ਬਾਈ ਦੇ ਉਸਤਾਦ ਕੋਲੋਂ ਆਇਆ ਸੀ। ਬਰੜਾ ਕਬੂਤਰ ਹੈ ਜੀ, ਚਿੱਟੀ ਕਾਲੀ ਅੱਖ ਦਾ ਜੀ। ਇਹਦੇ ਨਾਲ ਕਬੂਤਰੀ ਲੱਗੀ ਹੈ ਜੀ ਆਹ ਜਿਹੜੀ ਚਿੱਟੀਆਂ ਅੱਖਾਂ ਦੀ। ਦੇਖੋ ਜੀ ਕਬੂਤਰੀ, ਲਗਭਗ ਕਬੂਤਰ ਇੱਧਰ ਝਾੜ ਤੇ ਹੀ ਆਏ ਆ ਜੀ ਵੱਡੇ। ਲਓ ਜੀ, ਆਹ ਜੋੜਾ ਜੀ ਦਿਖਾਣੇ ਆ। ਆਹ ਕਬੂਤਰ ਦੇਖੋ ਜੀ, ਇਹ ਕਬੂਤਰੀ ਹੈ ਜੀ, ਕਰੋ ਜੀ ਚੈੱਕ। ਇਹ ਵੀ ਬਹੁਤ ਚੰਗੀ ਕਬੂਤਰੀ ਹੈ ਜੀ, ਦੇਖੋ ਚਿੱਟੀਆਂ ਅੱਖਾਂ, ਕਾਲੀ ਨੋਕ ਦੀ। ਆਹ ਜੀ ਕਾਣਾ ਕਬੂਤਰ ਇਹਦੇ ਨਾਲ ਲਾਇਆ ਜੀ। ਇੱਕ ਅੱਖ ਕਾਣੀ ਹੈ, ਇੱਕ ਅੱਖ ਸਹੀ ਹੈ, ਚਿੱਟੀ ਅੱਖ ਦਾ ਕਬੂਤਰ ਹੈ ਜੀ।
ਕਰੋ ਜੀ ਚੈੱਕ। ਇਹਨਾਂ ਦੇ ਇਹਦੇ ਕਬੂਤਰ ਦੇ ਬੱਚੇ ਦੂਸਰਾ ਬਹੁਤ ਉੱਡੇ ਜੀ, ਬਹੁਤ ਚੰਗਾ ਰਿਜ਼ਲਟ ਆਇਆ ਜੀ। ਫਿਰ ਇਹ ਵਾਪਸ ਜੋੜਾ ਮਿਲਵਾਤਾ। ਲਓ ਜੀ, ਬਾਕੀ ਜੀ ਆਹ ਦੇਖੋ ਜੀ ਕਬੂਤਰ ਆਪਣੇ ਸ਼ਾਹ ਅੱਖਾਂ ਕਬੂਤਰ ਹੈ ਜੀ, ਇਹ ਵੀ ਮੀਰਾ ਵਾਲੇ ਕਬੂਤਰਾਂ ਚੋਂ। ਤੇ ਜੀ ਇਹਦੇ ਨਾਲ ਕਬੂਤਰੀ ਲਾਈ ਹੈ ਜੀ ਖੱਟੀਆਂ ਅੱਖਾਂ ਦੀ। ਦੇਖੋ ਜੀ, ਕਰੋ ਚੈੱਕ, ਖੱਟੀਆਂ ਅੱਖਾਂ ਦੀ ਕਬੂਤਰੀ ਹੈ ਜੀ ਬਾਈ। ਬੱਚਾ ਕੱਢ ਰੱਖਿਆ ਜੀ ਇਹਨਾਂ ਨੇ, ਲਗਭਗ ਜਾਲਾਂ 'ਚ ਬੱਚੇ ਕੱਢ ਰੱਖੇ ਜੀ ਸਭ ਨੇ। ਆ ਜੀ ਆਪਣੇ ਵੱਡੇ ਕਬੂਤਰ ਦਾ ਸ਼ੌਂਕ ਜੀ। ਇਹ ਜੀ ਪਿਛਲੇ ਸਾਲ ਪਹਿਲੀ ਬਾਜੀ ਛੱਡਿਆ ਸੀ ਤੇ ਇੱਕ ਦੋ ਮਿੰਟਾਂ 'ਚ ਫਰਕ 'ਚ ਹਾਰ ਗਿਆ ਸੀ, ਫਿਰ ਦੂਜੀ ਛੱਡਿਆ ਤੇ ਜਿੱਤਿਆ ਜੀ ਨਾਗੋ ਕੀ। ਖੱਟੀਆਂ ਅੱਖਾਂ ਦਾ ਕਬੂਤਰ ਹੈ ਜੀ, ਕਾਲੀ ਨੋਕ ਹੈ ਜੀ। ਹਾਂ ਕਰੋ ਜੀ ਚੈੱਕ। ਇਹ ਨਾਗੋ ਕੀ ਦੋਵਾਂ ਵਿੱਚ ਵੰਡੀ ਗਈ ਸੀ ਵੀਰੇ। ਇਹਦੇ ਨਾਲ ਕਬੂਤਰੀ ਲਾਈ ਹੈ ਜੀ ਆ ਜਿਹੜੀ ਚਿੱਟੀਆਂ ਅੱਖਾਂ ਦੀ, ਕੱਚੀਆਂ ਪੀਲੀਆਂ ਦੀ ਹੈ ਜੀ, ਬੂਰੀ ਨੋਕ ਦੀ ਹੈ। ਇਹਨਾਂ ਦੇ ਬੱਚੇ ਕਢਾਏ ਤਾਂ ਬਹੁਤ ਚੰਗਾ ਰਿਜ਼ਲਟ ਆਇਆ, ਇਹਨਾਂ ਦੇ ਬੱਚੇ ਬਹੁਤ ਉੱਡਦੇ ਆ ਬਾਈ। ਤੁਹਾਨੂੰ ਬਾਕੀ ਨਾਲ ਵਾਲੇ ਖੁੱਡੇ 'ਚ ਬੱਚੇ ਛੱਡੇ ਆ ਇਹਨਾਂ ਦੇ, ਵੱਡੀਆਂ ਪੱਠੀਆਂ ਹੋ ਗਈਆਂ ਜਿਹੜੀਆਂ, ਉਹ ਦਿਖਾਵਾਂਗੇ ਜੀ। ਚਲੋ ਆਹ ਕਰੋ ਜੀ ਸ਼ੌਂਕ ਆਪਣੇ ਵੱਡਿਆਂ ਦਾ। ਆਹ ਜੀ ਰਾਜਨ ਵਾਲਿਆਂ 'ਚੋਂ ਕਬੂਤਰ ਹੈ ਜੀ, ਖੱਟੀਆਂ ਅੱਖਾਂ ਦਾ। ਤੇ ਇਹਦਾ ਬੱਚਾ ਆਪਾਂ ਪਿਛਲੇ ਸਾਲ ਛੱਡਿਆ ਸੀ ਸੁਲਤਾਨਪੁਰੀਏ, ਬਹੁਤ ਉੱਡਿਆ ਸੀ ਤੇ ਇਕੱਲੇ ਜਿੱਤੇ ਸੀ ਜਮਾਂ। ਸੱਤ ਵਜੇ ਤੱਕ ਬਾਜੀ ਗਈ ਸੀ। ਉਹਨਾਂ ਦੀ ਕਬੂਤਰੀ ਦੂਜਿਆਂ ਦੀ ਡੇਢ ਮਿੰਟ, ਡੇਢ ਦੋ ਮਿੰਟ ਪਹਿਲਾਂ ਬੈਠੀ ਸੀ ਤੇ ਪੂਰੀ ਬਾਜੀ ਐਂਡ ਤੱਕ ਗਈ ਸੀ। ਤੇ ਇਹਨਾਂ ਦਾ ਕਬੂਤਰ ਅੱਠ ਵਜੇ ਵੀ ਨਹੀਂ ਬੈਠਾ ਸੀਗਾ। ਅੱਠ ਵਜੇ ਤੋਂ ਹੀ ਲਗਭਗ ਫੁੱਲ ਹਨੇਰਾ ਹੀ ਹੋ ਗਿਆ ਸੀਗਾ। ਮੰਨ ਲਓ ਅੱਠ ਕੁ ਵਜੇ ਕਬੂਤਰ ਆ ਗਿਆ ਸੀ ਨੀਵਾਂ। ਬਹੁਤ ਉੱਡੇ। ਇਹਦੇ ਨਾਲ ਕਬੂਤਰੀ ਆਪਾਂ ਹੀ ਦਿਖਾਣੇ ਆ ਤੁਹਾਨੂੰ, ਜੰਟੇ ਵਾਲੀ ਕਬੂਤਰੀ ਲਾਈ ਹੈ ਜੀ ਇਹਦੇ ਨਾਲ। ਆਹ ਵੇਖੋ ਇੱਕ ਕਰੋ ਜੰਟੇ ਵਾਲਿਆਂ ਦਾ ਸ਼ੌਂਕ ਹੀ। ਆਹ ਕਬੂਤਰੀ ਹੈ ਜੀ, ਖੱਟੀਆਂ ਅੱਖਾਂ ਦੀ, ਕਾਲ ਤੋਂ ਨਹੀਂ, ਕਾਲੀ ਨੋਕ ਦੀ ਹੈ ਜੀ, ਪੂੰਝੇ 'ਚ ਫਰ ਜਮਾਂਦਰੋਂ ਕਾਲੇ। ਤੇ ਇਹਦਾ ਆਪਾਂ ਤੁਹਾਨੂੰ ਆਹ ਕਾਲੀ ਚੀਨੀ ਦਾ ਪਿਓ ਦਿਖਾਣੇ ਆ ਜੀ ਕਿਰਾ। ਆਓ ਜੀ, ਆ ਜੀ ਵੱਡਾ ਜੰਟੇ ਵਾਲਾ ਕਬੂਤਰ ਮੋਜਾ, ਇਹ ਉਹ ਕਬੂਤਰੀ ਦਾ ਪਿਓ ਹੈ ਜੀ। ਗਾਂ ਆਪਾਂ ਘਰੇ ਹੀ ਬੱਚੇ ਕਢਾਏ ਸੀ ਗਾਂ ਦੀ ਗਾਂ। ਕਰੋ ਜੀ ਸ਼ੌਂਕ ਵੱਡੇ ਕਬੂਤਰ ਦਾ, ਖੱਟੀਆਂ ਅੱਖਾਂ ਜੀ ਤੇ ਸਿਰ ਤੇ ਛਿੱਟ ਹੈ। ਆ ਜੀ ਇਹਦੇ ਨਾਲ ਕਬੂਤਰੀ ਲਾਈ ਹੈ ਜੀ ਬਾਈ ਟਮਾਣੇ ਵਾਲੀ ਟੀਰੀ। ਆ ਜੀ ਕਬੂਤਰੀ ਹੈ। ਇਹਨਾਂ ਦੇ ਬੱਚੇ ਵੀ ਕਢਾਏ ਆ, ਬਹੁਤ ਚੰਗੇ ਉੱਡਦੇ ਆ। ਬਾਜੀ ਤੇ ਵੀ ਛੱਡਿਆ ਸੀ ਇਹਨਾਂ ਦਾ ਬੱਚਾ ਇੱਕ ਤੇ ਮਸੀਤਾਂ ਟਾਈਮ 'ਚ ਕੱਟਿਆ ਗਿਆ ਸੀ, ਉੱਥੇ ਬਹੁਤ ਉੱਡਿਆ ਇਹਨਾਂ ਦਾ ਟਾਈਮ 'ਚ ਕੱਟ ਕੇ। ਬਸ ਫਰਕ ਇੰਨਾ ਸੀ ਬਈ ਜਦੋਂ ਕਿਸਮਤ ਨਾ ਸਾਥ ਦੇਵੇ ਫਿਰ ਕੁਛ ਹੋ ਨਹੀਂ ਸਕਦਾ। ਬਹੁਤ ਇਹਨਾਂ ਬਾਜੀ ਖਤਮ ਹੋ ਗਈ ਸੀ, ਇੰਨਾ ਉੱਡਿਆ ਬਾਅਦ ਮੇ, ਪਰ ਜਦੋਂ ਕਿਸਮਤ ਹੀ ਨਾ ਸਾਥ ਦੇਵੇ ਜੀ ਕੀ ਕਰ ਸਕਦੇ ਹਾਂ ਜੀ। ਆਹ ਜੋੜਾ ਵੀ ਬਾਈ ਵਕੀਲ ਤੋਂ ਲਿਆਂਦਾ ਜੀ, ਜੰਡ ਵਾਲੀ ਵਾਲੇ ਤੋਂ, ਲਾਲ ਚੀਨਾ ਜੋੜਾ ਜੀ। ਆਹ ਕਰੋ ਜੀ ਚੈੱਕ। ਆਹ ਕਬੂਤਰ ਹੈ ਜੀ ਇਹਦੇ ਨਾਲ ਚਿੱਟੀਆਂ ਅੱਖਾਂ ਦਾ। ਤੇ ਬਾਕੀ ਹੁਣ ਤੁਹਾਨੂੰ ਦਿਖਾਣੇ ਆ ਖੁੱਡਿਆਂ ਵਾਲੇ ਜਾਨਵਰ। ਬਸ ਆਇਓ ਜੀ, ਜਿਵੇਂ ਕਿ ਤੁਹਾਨੂੰ ਆਖਿਆ ਸੀ ਖੁੱਡਿਆਂ ਦੇ ਹੁਣ ਸ਼ੌਂਕ ਕਰਾਣੇ ਆ ਜਾਨਵਰਾਂ ਦਾ। ਤੇ ਆਜੋ ਵੀਰ ਜੀ ਵਿੱਚ ਹੀ ਆ ਕਰੋ ਜੀ ਸ਼ੌਂਕ ਕਬੂਤਰਾਂ ਦਾ ਇੱਧਰ। ਆਹ ਮੋਹਰ ਵਾਲੇ ਦਾ ਬੱਚਾ ਜੀ, ਇੱਕ ਬੱਚਾ ਉਹ ਸੀ ਤੇ ਇੱਕ ਆਪਾਂ ਇੱਧਰ ਗਜਾ ਕੇ ਯਾਨੀ ਕਿ ਰੋਕ ਲਿਆ। ਚਿੱਟੀਆਂ ਅੱਖਾਂ ਦਾ ਜੀ, ਕਾਲੀ ਨੋਕ ਦਾ ਜੀ। ਪੈਰ ਕਰੋ ਜੀ ਚੈੱਕ, ਪੰਜੇ ਤੇ ਮੋਜਾ ਜਿਹਾ ਬੱਚਾ ਜੀ। ਤੇ ਆਹ ਕਰੋ ਜੀ ਚੈੱਕ ਆਪਣੀ ਪੱਠੀ। ਇਹ ਹੈ ਜੀ ਆਪਣੀ ਨਾਗੋਕੇ ਵਾਲੇ ਕਬੂਤਰ ਦੀ, ਜਿਹੜਾ ਕਿ ਤੁਹਾਨੂੰ ਉਧਰ ਜਾਲਾਂ 'ਚ ਕਬੂਤਰ ਦਿਖਾਇਆ ਆਪਣਾ ਨਾਗੋਕੀ। ਤੇ ਬਹੁਤ ਉੱਡੀ ਇਹ ਕਬੂਤਰੀ, ਬਹੁਤ ਜ਼ਿਆਦਾ ਉੱਡੀ ਤੇ ਝਾੜ ਹੋ ਗਈ, ਇਸੇ ਕਾਰਨ ਇਹਨੂੰ ਬਾਜੀ ਨਹੀਂ ਛੱਡ ਪਾਈ, ਨਹੀਂ ਤਾਂ ਇਹਨੂੰ ਛੱਡਣਾ ਸੀ ਇਸ ਵਾਰੀ। ਬਾਕੀ ਅਗਲੇ ਸੀਜ਼ਨ ਇਹਨੂੰ ਬਾਜੀ ਛੱਡਾਂਗੇ। ਤੇ ਚਿੱਟੀਆਂ ਅੱਖਾਂ ਦੀ ਹੈ ਜੀ, ਕਾਲੀ ਨੋਕ ਜੀ, ਕਾਲੀ ਚੀਨੀ ਹੈ ਜੀ। ਇੱਕ ਇਹਦੀ ਭੈਣ ਸਕੀ ਹੋਰ ਦਿਖਾਣੇ ਆ ਜੀ ਤੁਹਾਨੂੰ, ਆ ਰਹੀ ਇਹਦੀ ਸਕੀ ਭੈਣ ਆ ਰਹੀ ਇੱਕ। ਇਹਦੇ ਬੱਚੇ ਕਾਫੀ ਕਢਾਏ ਆ, ਬਹੁਤ ਜ਼ਿਆਦਾ ਉੱਡੇ ਜੀ। ਇਹ ਐਵੇਂ ਦੇ ਲਗਭਗ ਬੱਚੇ ਕੱਢਦੇ ਤਕਰੀਬਨ ਹੀ, ਇਹ ਜਿਹੇ ਬੱਚੇ ਕੱਢਦੀ ਹੈ ਜੀ ਇਹ। ਤੇ ਬਾਕੀ ਜੀ ਆਹ ਆਪਣੇ ਬਾਈ ਵਾਲੇ ਸ਼ਾਹ ਕੇ ਕਬੂਤਰਾਂ ਚੋਂ ਕੁਝ ਕਬੂਤਰ ਇਹ ਨੇ। ਇਹ ਸਾਰੇ ਇਸ ਖੁੱਡੇ 'ਚ ਜਿੰਨੇ ਵੀ ਨੇ, ਅਗਲੇ ਸਾਲ ਆਪਾਂ ਬਾਜੀਆਂ ਛੱਡਣੀਆਂ ਜੀ ਇਹਨਾਂ ਨਾਲ। ਇਹ ਗੰਗ ਜਾ ਕੇ ਰੋਕੇ ਹੋਏ ਨੇ, ਕਿਉਂਕਿ ਹੁਣ ਤਾਂ ਉਡਾਣ ਦਾ ਫਾਇਦਾ ਨਹੀਂ, ਬਾਜ ਬੂਜ ਪੈਣ ਲੱਗੇ ਕਾਫੀ। ਤੇ ਆਹ ਜੀ ਕਬੂਤਰੀ ਆਪਣੀ ਜਿਹੜੀ ਕਿ ਲਾਲ ਬਾਈ ਛੱਡੀ ਸੀ, ਆਹ ਲੱਗੀ ਜੀ ਮੋਹਰ, ਲਾਲ ਬਾਈ ਛੱਡੀ ਸੀ ਇਹ ਕਬੂਤਰੀ। ਇਹ ਐਂਡ 'ਚ ਆ ਕੇ ਚਾਰ ਵਜੇ ਦੇ ਨੂੰ ਬਹਿ ਗਈ ਸੀ ਕੈਚ 'ਚ। ਖੱਟੀਆਂ ਅੱਖਾਂ ਦੀ, ਕਾਲੀ ਨੋਕ ਦੀ, ਲਾਲ ਚੀਨੀ ਕਬੂਤਰੀ ਹੈ ਜੀ ਇਹ। ਇਹਦਾ ਕਰੋ ਜੀ ਸ਼ੌਂਕ। ਤੇ ਆ ਬਾਕੀ ਸਾਰੀਆਂ ਪੱਠੀਆਂ ਪੱਠੇ ਸਾਰੇ ਮਿਕਸ ਹੈ, ਕੁਝ ਪੱਠੀਆਂ ਪੱਠੇ ਮਿਕਸ ਆ, ਕੁਝ ਜਿਹੜੇ ਪਤਾ ਲੱਗੇ ਆ ਸਾਨੂੰ ਉਹ ਪਰਲੇ ਖੁੱਡੇ 'ਚ ਛੱਡੇ ਜੀ, ਉਹ ਵੀ ਦਿਖਾਵਾਂਗੇ ਤੁਹਾਨੂੰ ਜੀ। ਆਹ ਕਬੂਤਰੀ ਕਾਲੀ ਚੀਨੀ ਹੈ ਜੀ। ਇਹ ਯਾਨੀ ਕਿ ਸਾਰੇ ਹੀ ਛੱਡ ਛੱਡ ਹੁਣ ਰੋਕੇ ਆ ਜੀ। ਬਹੁਤ ਉੱਡੇ ਜੀ, ਸਾਰੇ ਫੁੱਲ ਉੱਡ ਕੇ ਰੋਕੇ ਆ ਜੀ। ਆਹ ਵੀ ਨਾਗੋ ਕੀ ਵਾਲੇ ਦੀ ਜੀ, ਉਸੇ ਦੀ ਕਾਲੀ ਚੀਨੀ ਜੀ, ਖੱਟੀਆਂ ਅੱਖਾਂ ਦੀ, ਠੀਕ ਹੈ ਜੀ। ਤੇ ਆਹ ਵੀ ਕਾਲੀ ਚੀਨੀ ਜੀ, ਨਾਗੋ ਕੀ ਵਾਲੇ ਦੇ ਬੱਚੇ ਕਾਫੀ ਕਢਾਏ ਆ ਤੇ ਸਾਨੂੰ ਪਤਾ ਹੈ ਜੀ ਇਹ ਜੋੜਾ ਸਿਲੈਕਟ ਹੈ। ਇਹਨਾਂ ਦੇ ਬੱਚੇ ਉੱਡਦੇ ਬਹੁਤ ਹੈ ਜੀ, ਖੱਟੀਆਂ ਅੱਖਾਂ, ਕਾਲੀ ਨੋਕ। ਬੱਚੇ ਇਹਨਾਂ ਦੇ ਜਿੰਨੇ ਵੀ ਨਿਕਲੇ ਜੀ ਕਾਲੇ ਚੀਨੇ ਨਿਕਲਦੇ ਆ ਜੀ। ਆਹ ਕਬੂਤਰੀ ਆਪਾਂ ਜੀ ਬਾਜੀ ਛੱਡੀ ਸੀਗੀ ਇਹ ਵੀ, ਆਹ ਦੇਖੋ ਇਹ ਵੀ ਆਪਾਂ ਕਬੂਤਰੀ ਐਸੀ ਜਿਹੀ ਬਾਜੀ ਛੱਡੀ ਸੀਗੀ। ਮਾਹੂਆਣੇ ਤੋਂ ਅੱਗੇ ਪਿੰਡ ਸੀ ਤੇ ਥੋੜਾ ਯਾਦ ਨਹੀਂਗਾ। ਤੇ ਸੋਹਣੀ ਉੱਡੀ ਆਪਣੀ ਕਬੂਤਰੀ। ਆਹ ਦੇਖੋ ਜੀ ਕਬੂਤਰੀ ਖੱਟੀਆਂ ਅੱਖਾਂ ਦੀ ਹੈ ਜੀ, ਕਾਲੀ ਨੋਕ ਹੈ। ਇਹਨੂੰ ਗਾਂਹ ਅਗਲੇ ਸੀਜ਼ਨ ਫਿਰ ਕਾਂ ਛੱਡਾਂਗੇ ਕਬੂਤਰੀ ਨੂੰ। ਤਾਂ ਯਾਨੀ ਕਿ ਹੈਗੇ ਆ ਕਾਫੀ ਕਬੂਤਰ ਜਿਹੜੇ ਇੱਧਰ ਬਾਜੀ ਉੱਡਿਆਂ ਵਾਲੇ ਹੈਗੇ ਆ। ਤੇ ਬਾਕੀ ਤੁਹਾਨੂੰ ਦੂਸਰੇ ਖੁੱਡੇ 'ਚ ਦਿਖਾਣੇ ਆ ਜੀ ਜਾਨਵਰ। ਤੇ ਬਾਕੀ ਦਿਖਾਣੇ ਆ ਜੀ ਜਾਨਵਰ ਤੁਹਾਨੂੰ ਹੋਰ।
ਆ ਜਿਹੜਾ ਜੀ ਕਬੂਤਰ ਹੈ ਸੀਜ਼ਨ ਨੰਬਰ ਕੰਦੀ ਛੱਡਿਆ ਸੀ, ਜਿਹੜੀ ਹੁਣ ਬਾਜੀ ਹੋਈ ਹੈ ਜੀ, ਛੇ ਦਿਨਾਂ ਤੱਕ ਚੱਲੀ ਸੀ। ਇਹ ਸਾਡਾ ਇੱਕ ਇਹ ਜੀ ਜਾਨਵਰ ਹੱਥ ਹੀ ਨਹੀਂ ਆਇਆ, ਰਾਤੀ ਸਾਢੇ ਗਿਆਰਾਂ ਵਜੇ ਤੱਕ ਉੱਡਦਾ ਰਿਹਾ ਸੀ, ਦਿਖਦਾ ਰਿਹਾ ਸੀ ਤੇ ਟਾਂਗਾ ਲਾ ਕੇ ਮਗਰ ਮਗਰ ਹੀ, ਉਸ ਤੋਂ ਬਾਅਦ ਦਿਖਿਆ ਨਹੀਂ ਸੀ। ਚਿੱਟੀਆਂ ਅੱਖਾਂ ਦਾ ਹੀ, ਬਗਲ ਟੂਸਾ, ਲਾਲ ਟੂਸਾ, ਹਰੀ ਬਗਲ ਵਾਲਾ। ਇਹ ਕਬੂਤਰ ਆਪਣਾ ਬਰਕੰਦੀ ਉੱਡਿਆ ਸੀ ਤੇ ਦੂਸਰ ਚ ਰਜੂਰ ਆਇਆ ਸੀ, ਪਰ ਅਸੀਂ ਛੱਡ ਨਹੀਂ ਆਏ ਨਹੀਂ, ਤੀਜੇ ਦਿਨ ਹੱਥ ਜਾ ਕੇ ਲੱਗਿਆ ਸੀ। ਤੇ ਇੱਕ ਆਹ ਕਬੂਤਰ ਜੀ ਬਾਜੀ ਉੱਡਿਆ ਜੀ, ਲਾਲ ਭਾਈ ਇਹ ਛੱਡਿਆ ਸੀ। ਇਹ ਆਪਣਾ ਕਬੂਤਰ ਦੂਸਰ ਉੱਡਿਆ ਸੀਗਾ, ਦੂਸਰ ਚ ਟਾਈਮ ਚ ਕੱਟ ਹੋ ਗਿਆ ਸੀ। ਬਾਕੀ ਹੁਣ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਅਗਲੇ ਬਲੌਗ 'ਚ, ਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਤੇ ਐਵੇਂ ਦੀਆਂ ਵੱਧ ਤੋਂ ਵੱਧ ਵੀਡੀਓ ਦੇਖਣ ਲਈ।